ਹਾਂਜੀ ਬਾਬਿਓ, ਕੀ ਹਾਲ ਚਾਲ ਸਾਰੇ ਵੀਰਾਂ ਦਾ? ਲਓ ਜੀ, ਤੇ ਕਰ ਦਈਏ ਵਲੌਗ ਦੀ ਸਟਾਰਟਿੰਗ ਸਵੇਰ ਸਵੇਰ ਨਾ। ਟਾਈਮ ਵੱਜ ਗਏ, 6 ਕੁ ਵਜੇ ਆ। ਤੇ ਨਾਲੇ ਖੇਤ ਚੱਲ ਕੇ ਆਉਣੇ ਆ ਤੇ ਇਹਨਾਂ ਨੂੰ ਬਾਹਰ ਕੱਢ ਦਈਏ ਭਗਤਾਂ ਨੂੰ ਨਾ। ਤੇ ਚਲੋ ਆ ਜਾਓ ਓਏ, ਆਇਓ, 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 ਆਇਓ। ਚਲੋ ਫਿਰ ਆਪਾਂ ਵੀ ਚੱਲਦੇ ਹਾਂ ਖੇਤ ਨਾ। ਖੇਤ ਦਾ ਮੋਟਰ ਮਾਟਰ ਚੱਲੀ ਨਹੀਂ, ਗੇੜਾ ਗੂੜਾ ਮਾਰ ਕੇ ਆਉਣੇ, ਵੇਖ ਕੇ ਆਉਣੇ ਪਾਣੀ ਧਾਣੀ ਨਾ। ਚਲੋ ਫਿਰ ਚੱਲੀਏ ਤੇ ਆਜੋ।
ਲਓ ਜੀ ਬਾਬਿਓ, ਤੇ ਆ ਗਏ ਆਪਾਂ ਖੇਤ, ਠੀਕ ਹੈ। ਤੇ ਮੋਟਰ ਚੱਲੀ ਜਾਂਦੀ ਸੀ ਤੇ ਲਾਈਟ ਤੜਕੇ 4 ਵਜੇ ਦੀ ਆਈ ਆ ਨਾ। ਤੇ ਕੁਛ ਆਹ ਕਿੱਲੇ ਪਈ ਜਾਂਦੀ ਮੋਟਰ, ਅੱਧੀ ਕੁ ਉਧਰ ਕਰਕੇ ਮੈਂ ਚੱਲ ਲਾਈਟ ਕੀ ਰਾਤ ਰੂਤ ਨੂੰ ਆ ਜਾਂਦੀ, ਅੱਧੀ ਇੱਥੇ ਪਈ ਜਾਂਦੀ ਆ, ਖਾਲੀ ਜਾਂਦੀ ਆ, ਅੱਧੀ ਉਹ ਪਰੇ ਪਈ ਜਾਂਦੀ ਨਾ। ਤੇ ਚਲੋ ਫਿਰ ਚੋਬਰ ਕੋਲ ਚੱਲਦੇ ਹਾਂ, ਸਾਹਮਣੇ ਨੀਰਾ ਚਾਰਾ ਵੱਢੀ ਤੁਹਾਨੂੰ ਕੀ ਕਰੀ ਜਾਂਦਾ ਉੱਥੇ ਸਾਹਮਣੇ ਉਹ ਹੋ ਰਿਹਾ। ਤੇ ਚੱਲ ਕੇ ਬਈ ਨੇ ਗੱਲਾਂ ਗੁੱਲਾਂ ਮਾਰਦੇ ਆ ਤੇ ਕਰਦੇ ਆ ਤੁਹਾਡੇ ਨਾਲ ਸ਼ੇਅਰ ਫਿਰ ਆਪਾਂ। ਲਓ ਜੀ ਬਾਬਿਓ, ਤੇ ਖੇਤੋਂ ਆ ਗਏ ਆਪਾਂ ਨਾ, ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ। ਹੁਣ ਮਿਸਤਰੀ ਮੁਸਤਰੀ ਲੱਗਿਆ ਪਿਆ ਨਾ ਆਪਣੇ ਅੱਜ ਕਬੂਤਰਾਂ ਨਾਲ ਖੁੱਡੇ ਖਾਡੇ ਪਾਈ ਜਾਂਦੇ ਹੈਗੇ ਤੇ ਬਾਰੀਆਂ ਬੁਰੀਆਂ ਬਣਾਈ ਨੇ। ਬਾਕੀ ਤੁਸੀਂ ਮਨਪ੍ਰੀਤ ਦੀ ਵੀਡੀਓ ਵੇਹਣੀ ਹੁੰਦੀ ਹੈਗੀ, ਮੈਂ ਤਾਂ ਕਈ ਦਿਨਾਂ ਬਾਅਦ ਅੱਜ ਵੀਡੀਓ ਹੀ ਬਣਾਉਣਾਗਾ ਹਨਾ। ਤੇ ਸੁਜਾਨ ਸਿੰਘ ਮਿਸਤਰੀ ਵੀ ਆ ਗਿਆ ਨਾ, ਤੇ ਚੱਲ ਕੇ ਕਰਦੇ ਤੁਹਾਡੇ ਨਾਲ ਗੱਲਬਾਤ ਸ਼ੇਅਰ ਆਪਾਂ।
ਹਾਂਜੀ ਬਾਬਿਓ, ਕਹਿੰਦੇ ਆ ਗਿਆ ਸੁਖਜਿੰਦਰ ਪਿਓਰੀ ਵੀ। ਕਿਵੇਂ ਲਿਬੜਿਆ ਬੈਠਾ, ਕੀ ਕਰੀ ਜਾਂਦੇ ਅੱਜ?
ਊਂ ਹੀ ਲਿਬੜ ਗਏ।
ਊਂ ਹੀ ਲਿਬੜ ਗਏ।
ਖੇਡੀ ਜਾਂਦੇ ਨੇ।
ਲਓ ਜੀ, ਕੰਮ ਸਟਾਰਟ ਕਰੀ ਪਏ ਖੁੱਡਿਆਂ ਦਾ ਤੇ ਮਸਾਲਾ ਮਸੂਲਾ ਰਲਾਇਆ ਪਿਆ ਮਿਸਤਰੀ ਸਾਹਿਬ ਕਹਿੰਦੇ ਪਲਾਸਟਰ। ਲਓ ਜੀ, ਹੋਰ ਮਿਸਤਰੀ ਜੀ ਠੀਕ ਠਾਕ?
ਹਾਂਜੀ, ਹਾਂਜੀ, ਬਹੁਤ ਵਧੀਆ ਜੀ।
ਓਕੇ ਰਿਪੋਰਟ ਆ ਜੀ?
ਮੈਂ ਰੰਗ ਲੱਗੇ।
ਕੋਈ ਸੇਵਾ 'ਚ ਕਮੀ ਤਾਂ ਨਹੀਂ ਕੋਈ?
ਨਾ, ਨਾ, ਮੈਂ
ਬਸ ਰੋਟੀ ਆਉਂਦੀ, ਰੋਟੀ ਖਾਣੇ ਤੇ ਪਲਾਸਟਰ ਚੱਲੀ ਜਾਂਦਾ, ਬਹੁਤ ਵਧੀਆ ਕੰਮ ਚੱਲੀ ਜਾਂਦਾ ਪਲਾਸਟਰ ਦਾ, ਇੱਕ ਨੰਬਰ ਹੋਈ ਜਾਂਦਾ ਕਰਾਂ। ਬਸ ਰੋਟੀ ਰਾਟੀ ਖਾ ਲਈਏ ਆਪਾਂ ਕਰਾਂ।
ਹਾਂ, ਰੋਟੀ ਖਾਓ।
ਤੇ ਫੇਰ ਕਰਦੇ ਆ ਕੰਮ ਸਟਾਰਟ, ਠੀਕ ਆ ਆਪਾਂ? ਹਾਂ, ਆਨੇ ਕਰਦੇ ਆ ਬਾਹਰ ਸਾਰੇ ਪਿੰਡ ਦੇ ਆਪਾਂ। ਠੀਕ ਆ, 40 ਬਾਬਾ ਕਰਾਂ।
ਹਾਂ।
ਤੇ ਲਓ ਜੀ, ਤੇ ਆਹ ਪਹਿਲਾਂ ਪਲਾਸਟਰ ਕਰਨੇ ਖੁੱਡੇ, ਪਹਿਲਾਂ ਆਪਣਾ ਸਭ ਤੋਂ ਪਹਿਲਾਂ ਖੁੱਡੇ ਪਲਾਸਟਰ ਹੋਣਗੇ, ਫਿਰ ਇਧਰ ਖੁੱਡੇ ਪਾਉਣੇ ਆ ਦੋ ਨਵੇਂ ਹਨਾ ਇੱਧਰ ਸਾਈਡ ਤੇ। ਤੇ ਵੀਡੀਓ ਵੂਡੀਓ ਪਹਿਲਾਂ ਬਣਾਈ ਨਹੀਂ ਆਪਾਂ ਹਨਾ, ਜਿਵੇਂ ਤੁਹਾਨੂੰ ਪਤਾ ਹੀ ਆ, ਆਹ ਸਭ ਕੁਝ ਢਾਤਾ ਸੀਗਾ। ਆਹ ਮਨਪ੍ਰੀਤ ਤੁਸੀਂ ਵੀਡੀਓ ਵੇਖਿਆ ਹੀ ਸਭ ਕੁਝ ਹਨਾ, ਇੱਧਰ ਜੁਗਾੜ ਸਭ ਕੁਝ ਇੱਧਰ ਕਰਨਾ ਆਪਾਂ, ਤਵੀਆਂ ਵਾਲਾ ਜੁਗਾੜ ਸੀ, ਢਾਹ ਢੂ ਕੇ ਇੱਟਾਂ ਉਟਾਂ ਘੜ ਕੇ ਉਹ ਰੱਖਤੀਆਂ ਸਾਈਡ ਤੇ। ਤੇ ਅੱਜ ਚੱਲਦਾ ਪਲਾਸਟਰ ਦਾ ਕੰਮ, ਅੱਜ ਪਹਿਲਾ ਦਿਨ ਆ ਮਿਸਤਰੀ ਦਾ, ਠੀਕ ਹੈ। ਅੱਜ ਪਹਿਲਾ ਦਿਨ ਆ ਮਿਸਤਰੀ ਦਾ। ਮਿਸਤਰੀ ਕਹਿੰਦਾ ਸਾਰਾ ਕੰਮ ਤੁਹਾਡਾ ਮੈਂ ਨਿਬੇੜ ਕੇ ਜਾਊਂਗਾ, ਵਾਢੇ ਲੋਟ ਕੰਮ ਨਹੀਂ ਛੱਡਦੇ ਤੁਹਾਡਾ ਵਿੱਚ। ਤੇ ਕੰਮ ਕਰਾ ਚੱਲੀ ਜਾਂਦਾ। ਆਹ ਆਪਣਾ ਖੁੱਡਾ ਹੋ ਜੂ ਘੰਟੇ ਹੋਰ ਪਲਾਸਟਰ ਆਪਣਾ ਨੇੜੇ ਵੱਜੂਗਾ।
ਇਹ 2 ਘੰਟੇ ਚ।
2 ਘੰਟੇ ਇੱਕ ਬਾਹਰ ਨਿਕਲ ਜਾਂਗੇ ਆਪਾਂ ਤਾਂ।
2 ਘੰਟੇ ਕਬੂਤਰ ਰੱਖ ਲਓ।
ਵੀ ਕੋਰਾਂ ਕਾਰਾਂ ਬੰਨ੍ਹ ਕੇ ਬਾਹਰ ਹੋ ਜਾਂਗੇ।
ਜਮਾ, ਜਮਾ, ਜਮਾ।
ਲਓ ਜੀ।
ਪੱਕਾ ਹੈ।
ਤੇ ਕੋਰਾਂ ਕਾਰਾਂ ਬੰਨ੍ਹ ਕੇ ਹੋ ਜਾਂਗੇ ਬਾਹਰ ਅਸੀਂ, ਮੁੜ ਕੇ ਦੂਜੇ ਖੁੱਡੇ ਵੜ ਜਾਂਗੇ।
ਬਸ।
ਤੇ ਬਸ ਮਿਸਤਰੀ ਥੋੜਾ ਕੰਮ ਹੈਗਾ, ਰੋਟੀ ਖਾ ਕੇ ਫੇਰ ਹੀ ਗੱਲ ਕਰਾਂਗੇ। ਹੋਰ ਹਰਮਨ ਕਿਵੇਂ ਹੈ? ਠੀਕ ਚੱਲੀ ਦਾ ਕੰਮ ਸਾਡਾ? ਹੈਂ ਓਏ? ਠੀਕ ਹੈ। ਲਓ ਜੀ, ਤੇ ਉਹ ਕੀ ਕਹਿੰਦੇ ਹੁੰਦੇ ਆ, ਮਸਾਲਾ ਮਸੂਲਾ ਰਲਾ ਲਿਆ ਤੇ ਰੋਟੀ ਪਾਣੀ ਖਾ ਲਈ ਚੋਬਰਾਂ ਨੇ। ਤੇ ਆਹ ਮੁੰਡਾ ਅੰਦਰ ਹੀ ਵੜੀ ਜਾਂਦਾ ਬਾਈ, ਐਂ ਤਾਂ ਨਹੀਂ। ਕੀ ਜੋੜਦਾ ਯਾਰ ਇਹ ਤੂੰ? ਜੁੜਿਆ ਪਿਆ ਦਾ, ਰੱਬੋ ਜੁੜਿਆ ਪਿਆ ਦਾ। ਬਾਹਰ ਆ ਜਾ, ਇੱਥੇ ਆਓ, ਵੇਖ ਲੈ ਮਸਾਲਾ ਬਣਿਆ ਪਿਆ।
ਕਿਹਦਾ? ਇਹਦਾ 3.0 ਐਂ ਕੋ ਹੋਊਗਾ, ਐਂ ਕੁਛ ਹੋਊਗਾ। ਆਇਆ ਫਿਰ ਖਿੱਚੀਏ ਕੰਮ ਦਵਾ ਦਵ। ਤੇ ਮਿਸਤਰੀ ਸਾਹਿਬ ਵੀ ਰੋਟੀ ਪਾਣੀ ਖਾ ਕੇ ਲੱਗ ਗਏ। ਰੋਟੀ ਪਾਣੀ ਕਾਲੀ ਛਕ ਲਈ ਜੀ?
ਹਾਂ, ਜਮਾਂ ਹੀ ਓਕੇ।
ਓਕੇ ਰਿਪੋਰਟ ਜਮਾਂ। ਲਓ ਜੀ, ਕਰੋ ਫਾਈਨਲ ਟੱਚ, ਵੇਖੋ ਇੱਧਰ। ਮੈਂ ਕਿਹਾ ਮਿਸਤਰੀ ਜਮਾਂ ਸਵਾਦ ਲਿਆਈ ਜਾਂਦਾ, ਇੰਨਾ ਸੋਹਣਾ ਕੰਮ ਕਰੀ ਜਾਂਦਾ ਨਾ, ਮੈਂ ਨਜ਼ਰ ਲੱਗਣ ਵਾਲਾ ਕੰਮ ਹੀ ਹੈਗਾ। ਪਰ ਖਿੱਚ ਦਿਓ ਕੰਮ ਹੀ ਦਵਾ ਦਵਾ ਆਪਣਾ, ਪਾ ਦਿਓ ਜਰਾਕਾ। ਹਾਂ। ਲਓ ਜੀ, ਕਹਿੰਦੇ ਆ ਗਏ ਮੀਤੇ ਕੋਲੇ ਇੱਥੇ ਤੇ ਆਪਣਾ ਬਾਰੀਆਂ ਦਾ ਕੰਮ ਵੀ ਚੱਲੀ ਜਾਂਦਾ ਨਾਲ। ਮੋਟਰਸਾਈਕਲ ਪੈਂਚਰ ਹੋਇਆ ਆਪਣਾ ਤੇ ਪੈਂਚਰ ਪੂੰਚਰ ਲਵਾ ਲਈਏ। ਤੇ ਆ ਰਹੀਆਂ ਬਾਰੀਆਂ ਆਪਣੀਆਂ ਨਾ ਸਾਰੀਆਂ, ਤੇ ਇਕੱਲੇ ਜਾਲੀਆਂ ਰਹਿ ਗਈਆਂ ਲਾਉਣ ਵਾਲੀਆਂ ਨਾ। ਜਾਲੀਆਂ ਜੂਲੀਆਂ ਅੱਜ ਮੁੰਡੇ ਲਾ ਦੀਂ, ਕਾਇਮ ਕਰ ਦੇਂਗਾ। ਤੇ ਮੈਂ ਇਹਨੇ ਮਿਸਤਰੀ ਕੋਲ ਜਾ ਵੜਾ ਉਧਰ, ਤੇ ਪੈਂਚਰ ਲਾ ਕੇ ਮੈਨੂੰ ਦੱਸ ਦੀਂ ਚੰਗਾ, ਤੇ ਬਾਰੀਆਂ ਕਾਇਮ ਕਰ ਦਿਓ ਆਪਣੀ, ਓਕੇ ਰਿਪੋਰਟ ਕਰ ਦਿਓ। ਲਓ ਜੀ, ਮਿਸਤਰੀ ਸਾਹਿਬ ਵੀ ਘਰੇ ਜਾ ਵੜੇ ਜੀ, ਰੋਟੀ ਪਾਣੀ ਖਾਏ, ਅੱਜ ਘਰੋਂ ਹੀ ਆਇਆ, ਨਹਾ ਧੋ ਕੇ ਰੈਡੀ ਹੋ ਕੇ ਆ ਗਏ। ਠੀਕ ਆ ਮਿਸਤਰੀ, ਰੈਡੀ ਆ ਹੁਣ ਤੂੰ? ਤੇ ਲਿਆਵਾਂ ਫਿਰ ਮਸਾਲਾ ਕਾਇਮ ਕਰਕੇ ਮੈਂ? ਲਓ ਜੀ, ਮੈਂ ਕਰਦਾ ਮਸਾਲਾ ਕਾਇਮ ਇਹਨੇ, ਠੀਕ ਹੈ, ਤੇ ਕਰਕੇ ਦਿੰਨੇ ਆ ਮਿਸਤਰੀ ਨੂੰ ਮਸਾਲਾ ਆਪਾਂ। ਤੇ ਆਹ ਖੁੱਡਾ ਰੈਡੀ ਹੈ, ਕਰ ਲਓ ਚੈੱਕ, ਇਹ ਮਿਸਤਰੀ ਪਲਾਸਟਰ ਕਰ ਗਿਆ ਸੀਗਾ। ਮਾੜੀ ਨਿਗਾਹ ਮਾਰ ਲਓ ਕਰਾ ਮੋਟੀ ਮੋਟੀ ਜੀ। ਤੇ ਬਾਕੀ ਆਪਾਂ ਇੱਥੇ ਨਿਗਾਹ ਮਰਾਉਣ ਤੇ ਵਧੀਆ ਕਰਤਾ ਪਲਾਸਟਰ, ਸਿਰਾ ਲਾ ਦਿਆ ਮਿਸਤਰੀ ਜੀ ਨੇ। ਤੇ ਚਲੋ ਫਿਰ ਥੋੜਾ ਨਿਰਾ ਪਾ ਕੇ ਮੈਂ ਰਲਾ ਲਾਂ ਫਿਰ ਮੈਂ ਸਾਰਾ ਇਕੱਠਾ। ਲਓ ਠੀਕ ਹੈ ਜੀ, ਚਲੋ ਕਰੋ ਜੀ ਕੰਮ। ਲਓ ਜੀ, ਤੇ ਆਪਾਂ ਮਿਸਤਰੀ ਸਾਹਿਬ ਕਰਨ ਲੱਗੇ ਪਲਾਸਟਰ। ਸਾਹਮਣੇ ਕੰਧ ਆਪਾਂ ਮਸਾਲਾ ਹੋਰ ਰਲਾ ਲਿਆ ਨਾ, ਬਰੇਤੀ ਚੱਕ ਕੇ ਮਸਾਲਾ ਪਾ ਕੇ ਸਾਰਾ ਰਲਾਤਾ, ਹੁਣ ਛਾਣਨਾ ਇਹਨੂੰ। ਤੇ ਮਨਪ੍ਰੀਤ ਲੰਬੀ ਜਾ, ਉਹਨੂੰ ਕੰਮ ਪੈ ਗਿਆ ਥੋੜਾ ਨਾ, ਤੇ ਮੈਂ ਇਕੱਲਾ ਰਹਿ ਗਿਆ। ਤੇ ਆ ਚੋਬਰ ਇੱਧਰ ਬਿਮਾਰ ਪਿਆ, ਡਾਊਨ ਆ ਗੱਡੀ, ਕਹਿੰਦੇ ਜਮਾਂ ਸੈੱਟ ਆ ਹੁਣ ਤੂੰ, ਹੈਂ? ਇਹਦਾ ਪੁੱਠਾ ਹੱਥ ਮਾਰਨ ਲੱਗ ਗਿਆ, ਇਹਦਾ ਬੱਚਾ ਹੋਣ ਲੱਗਾ ਤਾਂ ਬਸ ਇਹਨੂੰ ਅੱਜ ਡਿਲੀਵਰੀ ਹੋ ਜਾਣੀ ਬੱਚੇ ਦੀ ਇਹਦੀ। ਤੇ ਏਮਸ ਚਲੇ ਗਏ ਆਪਾਂ ਫਿਰ, ਉੱਥੇ ਡਿਲੀਵਰੀ ਹੋਊ ਤੇਰੀ ਜਾ ਕੇ। ਬੱਚਾ ਦੇ ਢਿੱਡ ਦੁਖੀ ਹੁੰਦਾ, ਡਾਊਨ ਹੋ ਗਿਆ, ਗਰਮੀ ਗੁਰਮੀ ਖਣੀ ਬਾਹਲੀ ਸੀ, ਪਾਣੀ ਰੋਕ ਗਿਆ ਇੰਜਣ ਆਪਣਾ। ਚਲੋ ਫਿਰ ਆਪਾਂ ਤਾਂ ਛਾਣੀਏ, ਇਹ ਤਾਂ ਹੁਣ ਇਹਦਾ ਪੈਕੇਟ ਨਾਲ ਲੈ ਜੂਗਾ। ਆਪਾਂ ਤਾਂ ਕਰਨਾ ਪਊ ਗਰੀਬਾਂ ਨੂੰ। ਕਿਵੇਂ ਐ? ਸੈੱਟ ਐ? ਨਹੀਂ ਬਈ, ਡਾਊਨ ਆ ਬੰਦਾ ਇਹ। ਉਹ ਬੱਚਾ ਨਿਕਲਣ ਵਾਲੀ ਬਾਹਰ ਬਸ 10 ਕੁ ਮਿੰਟ ਤੱਕ। ਮੈਂ ਟਿਆਂ ਟਿਆਂ ਹੋਈ ਹੋਊ ਇੱਥੇ। ਆਇਆ ਫਿਰ ਬਾਹਰ, ਛਣਾ ਦੇਂਗਾ ਕਿ ਨਹੀਂ ਛਣਾਉਂਦਾ? ਛਾਣੀਏ ਕਿ ਡਾਊਨ ਦਾ ਪਿਆ ਜੀ, ਪੈਣਾ ਪੈ ਜਾ। ਤੇ ਨਹੀਂ ਮੈਂ ਕਰ ਲੈਣਾਗਾ। ਲਓ ਜੀ, ਮਿਸਤਰੀ ਨੇ ਕੰਧ ਮਾਰੀ ਚਲਾ ਕੇ ਪਰੇ ਪੱਟ ਕੇ। ਵੇਖੋ ਜਰਾਕੇ ਪਾਉਂਦਾ ਐ ਅੱਟ। ਲਓ ਜੀ, ਐ ਵੇਖੋ, ਐ ਪਾਉਂਦਾ ਮਿਸਤਰੀ ਪੜਾਕੇ। ਹਾਂ, ਠੀਕ ਹੈ।
ਚਲੋ, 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 ਚਲੋ।
ਚਲੋ, ਚਲੋ, ਡਬਲ, ਡਬਲ, ਡਬਲ ਹੀ। ਇੱਥੇ ਰੱਖ, ਇੱਥੇ। ਬੜਾ ਮਿਸਤਰੀ ਸਿਰਾ ਬਸ ਨਿਆਰਾ ਹੀ ਲੈ ਜਾਂਦਾ ਵੇਖ ਵੇਖ ਤੇ ਬਸ ਵੇਖ ਵੇਖ, ਐ ਹੁੰਦਾ ਸਵਾਦ। ਲਓ ਜੀ, ਤੇ ਸਾਹਮਣੇ ਕੰਧ ਪਹਿਲਾਂ ਕੰਪਲੀਟ ਸੀ, ਇਧਰਲੀ ਕੰਧ ਵੀ ਕਰਤੀ ਮਿਸਤਰੀ ਜੀ ਨੇ ਕੰਪਲੀਟ, ਜਮਾਂ ਓਕੇ ਰਿਪੋਰਟਾਂ ਕਰਤੀਆਂ। ਤੇ ਕੋਰਾਂ ਬੰਨ੍ਹੀ ਜਾਂਦਾ ਵਾ ਮਿਸਤਰੀ, ਕੋਰਾਂ ਦਾ ਕੰਮ ਜਮਾਂ ਸਿਰਾ ਲਾਈ ਜਾਂਦਾ ਜਮਾਂ ਬਾਬਿਓ, ਜਮਾਂ ਮੈਂ ਕਿਹਾ ਨਜ਼ਾਰਾ ਲਿਆਂਦਾ ਪਿਆ, ਠੀਕ ਹੈ। ਤੇ ਅੱਜ ਇਹ ਮਿਸਤਰੀ ਕਹਿੰਦਾ ਅੰਦਰੋਂ ਖੁੱਡੇ ਮੈਂ ਕਲੀਅਰ ਕਰਕੇ ਜਾਣਾ, ਕਹਿੰਦਾ ਕੁਛ ਹੋ ਜੇ। ਆਨੇ ਕੱਢ ਦੇ ਬਾਹਰ ਆ ਦੇ।
ਆਨੇ ਕੱਢਦੇ ਆ ਬਾਹਰ ਸਾਰੇ, ਆਹ ਕੰਧ ਰਹਿ ਗਈ ਤੇ ਆਹ ਕੰਧ ਰਹਿ ਗਈ, ਠੀਕ ਹੈ ਆਪਣੀ। ਬਸ ਆਪਣਾ ਕੰਮ ਕੰਪਲੀਟ ਹੈ, ਠੀਕ ਹੈ। ਉਦੋਂ ਬਾਅਦ ਕੱਲ੍ਹ ਨੂੰ ਕਰਨਾ ਬਾਹਰੋਂ ਪਲਾਸਟਰ ਤੇ ਬਣਾਉਣੇ ਆਲ੍ਹਣੇ ਆਪਾਂ, ਠੀਕ ਹੈ ਮਿਸਤਰੀਆ?
ਹਾਂ, ਠੀਕ ਹੈ।
ਤੇ ਇੱਕ ਪਾਉਣਾ ਘੋਲੀਆ ਆਪਾਂ ਥੱਲੇ ਫਰਸ਼ ਤੇ।
ਠੀਕ ਹੈ।
ਫੇਰ ਨਵੇਂ ਖੁੱਡਿਆਂ ਦਾ ਕੰਮ ਵਿੱਢਾਂਗੇ ਤੇ ਜੋਰਾਂ ਸ਼ੋਰਾਂ ਤੇ ਕੰਮ ਚੱਲੀ ਬਾਬੇ, ਪੂਰਾ ਨਜ਼ਾਰਾ ਵੱਜਿਆ ਪਿਆ ਜਮਾਂ, ਠੀਕ ਹੈ। ਤੇ ਜਾਂ ਪੁੱਛੋ ਨਾ ਬਸ, ਸਿਰਾ ਲੱਗੀ ਪਈ ਜਮਾਂ। ਲਓ ਜੀ, ਇੱਕ ਵਾਰੀ ਚਾਹ ਚੂ ਹੋਰ ਆ ਗਈ ਸੀ ਤੇ ਚਾਹ ਚੂ ਪੀ ਕੇ ਦੁਬਾਰੇ ਲੱਗ ਗਿਆ ਮਿਸਤਰੀ। ਤੇ ਤੁਹਾਨੂੰ ਚੱਲ ਕੇ ਦਿਖਾਉਣੇ ਆ ਵੀ ਮਿਸਤਰੀ ਕਿਨੇ ਕੰਮ ਕਿੰਨਾ ਕੁ ਲਬੇੜ ਲਿਆ। ਥੋੜਾ ਇੱਕ ਨਾ ਬਾਬੇ ਕੋਰਾਂ ਵਾਲਾ ਕੰਮ ਥੋੜਾ ਵੱਡਾ ਪੈ ਜਾਂਦਾ, ਕੋਰਾਂ ਕਾਰਾਂ ਜਿਹੜੀਆਂ ਲਾਉਣੀਆਂ ਨਾ, ਉਹ ਔਖੀਆਂ ਹੁੰਦੀਆਂ ਥੋੜੀਆਂ ਨਾ। ਤੇ ਉਹ ਤੁਹਾਨੂੰ ਦਿਖਾਉਣੇ ਆ ਵੀ ਉਹਤੇ ਟਾਈਮ ਵੱਧ ਲੱਗਦਾ, ਉਹਨਾਂ ਪਲਾਸਟਰ ਕਰਨ ਟਾਈਮ ਲੱਗਦਾ ਜਿੰਨਾ ਕੋਰਾਂ ਤੇ ਲੱਗਦਾ ਨਾ ਆਪਣਾ। ਤੇ ਚਲੋ ਫਿਰ ਚੱਲ ਕੇ ਤੁਹਾਨੂੰ ਦਿਖਾਉਣੇ ਹੈਗੇ। ਚਲੋ ਜੀ, ਤੁਹਾਨੂੰ ਹੁਣ ਦਿਖਾਉਣੇ ਆ ਵੀ ਕੋਰਾਂ ਕਾਰਾਂ ਬੰਨੀਆਂ ਗਈਆਂ ਨਾ ਮਿਸਤਰੀਆ। ਲਓ ਜੀ, ਕੋਰਾਂ ਕਾਰਾਂ ਚੈੱਕ ਕਰੋ ਸਾਡੇ ਮਿਸਤਰੀ ਦਾ ਕੰਮ। ਮੈਂ ਕਿਹਾ ਪੁੱਛਦੇ ਹੀ ਕਿਉਂ, ਮੈਂ ਕਿਹਾ ਵਾਹ ਜੀ ਵਾਹ, ਵਾਹ ਜੀ ਵਾਹ। ਸਿਰਾ ਮਿਸਤਰੀਆ ਤੂੰ ਸਿਰਾ, ਤੇਰਾ ਕਹਿਣਾ ਕੋਈ ਬਣਦਾ, ਠੀਕ ਹੈ?
ਇਹ ਨਾ ਭਾਈ।
ਠੀਕ ਹੈ ਜੀ, ਵੇਖੀਏ ਨੇ ਵਾ ਤਾਂ ਵਾਲੀ ਕੋਰ ਰਹਿ ਗਈ ਮਾੜੀ, ਇਹ ਮਿਸਤਰੀ ਨੂੰ ਬੰਨ੍ਹ ਦਿੰਦੇ ਆ। ਆਨੇ ਕੱਢ ਦੇ ਬਾਹਰ ਜਿੰਨੇ ਕੱਢੀ ਦੇ ਆ, ਠੀਕ ਹੈ? ਹਾਂ, ਆਨੇ ਕੱਢ ਦੇ ਬਾਹਰ। ਬਸ ਆਹ ਇੱਟਾਂ ਪਈਆਂ, ਇੱਥੇ ਖੁੱਡੇ ਪਾਉਣੇ ਆਪਾਂ। ਕੱਲ੍ਹ ਤੋਂ ਨਹੀਂ, ਪਰਸੋਂ ਸਟਾਰਟ ਹੋਊ ਕੰਮ, ਪਹਿਲਾਂ ਪਲਾਸਟਰ ਵਾਲਾ ਨਿਬੜੂ, ਠੀਕ ਹੈ? ਲਓ ਜੀ, ਕਰੋ ਚੈੱਕ। ਓਕੇ ਨਾ? ਇੱਧਰ ਹੁਣ ਪਹਿਲੇ ਦਿਖਾ ਦੇ ਮੈਂ ਕਰਤਾ ਪਲਾਸਟਰ। ਲਓ ਜੀ, ਇੱਧਰ ਵੀ ਕੰਮ ਮਿਸਤਰੀਆ ਕੰਪਲੀਟ ਹੋਣ ਵਾਲਾ ਲੱਗਦਾ ਨਾ।
ਹੈਂ?
ਕਿੰਨਾ ਕੰਮ ਰਹਿ ਗਿਆ ਇੱਧਰ?
ਇੱਥੇ ਰਹਿ ਗਈ ਅੱਧੇ ਘੰਟੇ ਦਾ। ਦੋ ਖੁੱਡੇ ਤਿਆਰ ਆ ਤੁਹਾਡੇ 150 ਕਬੂਤਰ ਦੇ।
150 ਕਬੂਤਰ ਦੇ ਦੋ ਖੁੱਡੇ ਤਿਆਰ ਹੋ ਗਏ ਜੀ।
ਖੁੱਡੇ ਤਿਆਰ ਹੈ।
ਲਓ ਜੀ, ਕੋਰਾਂ ਬੰਨੀਆਂ ਨੇ ਤੇ ਚਾਰ ਚੁਫੇਰਾ ਆਹ ਕੰਧ ਰਹੀ ਇਕੱਲੀ ਆਹ ਵਾਲੀ, ਠੀਕ ਹੈ?
ਹਾਂ।
ਇਹ ਮਿਸਤਰੀ ਦਾ ਵੀ ਅੱਧੇ ਘੰਟੇ ਦਾ ਕੰਮ ਆ ਸਾਰਾ, ਠੀਕ ਹੈ?
ਕੋਈ ਨਾ ਥੋੜੀ ਪੈਸੇ ਦੀ ਕਮੀ ਮਾਰਦੀ ਆ, 50,000 ਰੁਪਇਆ ਆ ਜਾਏ ਨਾ, ਤੇ ਫਿਰ ਆਪਣਾ ਸਾਰਾ ਕੰਮ ਲੱਗੇ ਹੋ ਜੀ।
ਠੀਕ ਹੈ, 50,000 ਨਾਲ?
ਹਾਂ, ਜਾਨਵਰਾਂ ਦਾ।
ਠੀਕ ਹੈ, ਠੀਕ ਹੈ। ਲਓ ਜੀ, ਮੈਂ ਇੰਨੇ ਕਰਦਾ ਆਪਣੇ ਇਹਦੀ ਸਾਫ ਸਫਾਈ, ਠੀਕ ਹੈ। ਬਚਾ ਮਸਾਲਾ ਇਹਦਾ ਘੋਲੀਆ ਪਾ ਦਾਂਗੇ ਨਾ, ਆ ਪਿਆ, ਤੇ ਕਰਦੇ ਹੁਣ ਸ਼ੇਅਰ ਫਿਰ ਆਪਾਂ। ਲਓ ਜੀ, ਸਾਰਾ ਕੰਮ ਗਿਆ ਨਿਬੜ ਆਪਣਾ ਨਾ, ਤੇ ਇੱਧਰ ਖੜੀਆਂ ਫੌਜਾਂ ਨਾ ਸਾਰੀਆਂ ਵੱਢ ਲੁੱਟ, ਤੇ ਕੰਮ ਨਿਬੜ ਗਿਆ ਆਪਣਾ, ਅੰਦਰੋਂ ਪਲਾਸਟਰ ਹੋ ਗਿਆ ਸਾਰਾ ਨਾ, ਮਾੜਾ ਜਿਹਾ ਰਹਿ ਗਿਆ ਪਲਾਸਟਰ 10 ਕੁ ਮਿੰਟ ਦਾ। ਇੱਧਰ ਇਹ ਕਮਰੇ ਪਤਾ ਘੋਲੀਆ ਨਾ, ਇਹ ਇੱਧਰ ਪਤਾ ਘੋਲੀਆ ਸਾਰੇ ਚ, ਵੇਖੋ ਘੋਲੀਆ ਘਾਲੀਆ ਪਾਤਾ ਇੱਧਰ। ਤੇ ਇੱਧਰਲਾ ਜਿਹੜਾ ਸੀਗਾ ਆਪਣਾ, ਇਹ ਵੀ ਲਗਭਗ ਸਾਰਾ ਪਲਾਸਟਰ ਹੋ ਗਿਆ। ਤੇ ਆ ਤਾਂ ਰਹਿ ਗਿਆ ਥੋੜਾ ਜਿਹਾ ਸਾਨੂੰ ਬਸ ਆਹ ਵਾਲਾ 10 ਕੁ ਮਿੰਟ ਦਾ ਕੰਮ ਰਹਿ ਗਿਆ ਇਹ ਵੀ। ਬਸ ਇਹ ਕੱਲ੍ਹ ਨੂੰ ਕਰਾਂਗੇ ਤੇ ਬਾਹਰੋਂ ਪਲਾਸਟਰ ਤੇ ਬਸ ਇਹੀ ਰਹਿ ਕੰਮ। ਤੇ ਚੱਲਦੇ ਹੁਣ ਆਪਾਂ ਖੇਤ ਚੱਲ ਕੇ ਆਉਣੇ ਆ, ਮੈਂ ਤੇ ਬਲਜੀਤ ਮੋਟਰ ਮਾਟਰ ਵੇਖ ਕੇ ਆਉਣੀ ਆ ਨਾ, ਤੇ ਕਰਦੇ ਹੁਣ ਨਾਲ ਸ਼ੇਅਰ ਫਿਰ ਆਪਾਂ ਗੱਲਬਾਤ। ਚੱਲ ਗਿਆ ਬਲਜੀਤ ਬਾਹਰ ਤਾਂ ਭੇੜਦਾ ਮੈਂ। ਕੰਮ ਵਧੀਆ ਕਰਿਆ ਮਿਸਤਰੀ ਨੇ, ਮਿਸਤਰੀ ਭੱਜ ਗਿਆ ਨਾ ਹੁਣ ਤਾਂ।
ਬਸ ਚੱਲ ਬਲਜੀਤ, ਫਿਰ ਆਪਾਂ ਖੇਤ ਚੱਲ ਕੇ ਯਾਰ ਵੇਖ ਕੇ ਪਾਣੀ ਧਾਣੀ ਚੱਲ ਕੇ ਤੇ ਫੇਰ ਹੀ ਕਰ ਦਿਆਂਗੇ। ਲਓ ਜੀ, ਤੇ ਆ ਗਏ ਖੇਤ ਤੇ ਗੇੜਾ ਗੂੜਾ ਮਾਰ ਕੇ ਬਲਜੀਤ, ਫਿਰ ਵੇਖ ਲਈਏ ਪਾਣੀ ਧਾਣੀ।
ਦੇਖ ਲੈ ਭਰਾ, ਚੱਲਦੇ ਆ, ਭੁੱਖ ਲੱਗੀ।
ਹੋਰ ਯਾਰ, ਮੈਂ ਤਾਂ ਤੜਕੇ ਦਾ ਆਇਆ ਭਰਾਵਾ, ਤੜਕੇ ਦਾ ਘਰੋਂ ਮੈਂ ਇੱਕ ਮਿੰਟ ਵੀ ਨਹੀਂ ਗਿਆ ਮੈਂ ਤਾਂ ਇਹਨਾਂ ਕੋਲੋਂ ਤਾਂ ਮੈਂ ਇੱਥੇ ਹੀ ਆ ਵੀ ਹੈ ਨਾ ਐਵੇਂ। ਲਾਈਟ ਦੋ ਆਈ ਨਹੀਂ, ਬਾਅਦ ਚੋਂ ਹੁੰਦੀ 2 ਤੋਂ 3 ਵਜੇ ਦੀ ਗਈ ਹੈ ਨਾ, ਲਾਈਟ ਨਹੀਂ ਆਈ। ਗਰੁੱਪ 'ਚ ਯਾਰ ਕੱਲ ਦਾ 12 ਵਜੇ ਟਾਈਮ ਆ ਦਿਨ ਦਾ, ਤੇ ਬਸ ਮੂੰਹੇ ਵੇਖ ਲਈ ਇਕੱਲੇ ਆਪਾਂ ਤੇ ਬਸ ਚੱਲਦੇ ਆ ਘਰੇ ਆਪਾਂ, ਹੋਰ ਨਿਬੇੜੀਏ ਕੰਮ ਦਵਾ ਦਵਾ ਯਾਰ। ਇਹ ਪਾਈਪਾਂ ਖੁੱਲੀਆਂ ਹੀ, ਬਸ ਓਕੇ ਰਿਪੋਰਟ ਹੀ ਚੱਲਣੀ ਆਪਾਂ ਤਾਂ। ਬਸ ਚੱਲ ਚੱਲੀਏ ਬਲਜੀਤ ਆਪਾਂ, ਬਸ ਘਰੇ ਚੱਲੀਏ, ਨਹਾਈਏ ਧੋਈਏ, ਲਿਬੜੇ ਪਏ ਆਪਾਂ ਨਾ ਸਾਰੇ, ਤੜਕੇ ਦੇ ਮਿਸਤਰੀ ਕੋਲੇ ਸੀਗੇ।